ਅੱਜ ਨਾ ਆਹ ਮੈਂ ਕਿਤਾਬ ਪੜ੍ਹਦਾ ਸੀ, ਪਿੰਡ ਦੀ ਬੁੱਕਲ। ਇਹ ਕਿਤਾਬ ਦੇ ਵਿੱਚ ਐਵੇਂ ਪਿੰਡ ਦੀਆਂ ਛੋਟੀਆਂ ਛੋਟੀਆਂ ਕਹਾਣੀਆਂ ਜਿਵੇਂ ਵਾਪਰਦੀਆਂ ਹੁੰਦੀਆਂ, ਪਿੰਡ ਦੇ ਲੋਕ ਕਿਵੇਂ ਗੱਲਾਂ ਕਰਦੇ ਨੇ ਉਵੇਂ। ਤੇ ਇਹਦਾ ਨਾਂ ਹੈਗਾ ਵੀ ਨੰਬਰ ਦਾ ਕੀ ਬਣਿਆ, ਜਿਹੜਾ ਆਪਾਂ ਪੜ੍ਹਦੇ ਆਂ। ਕੁਟੀ ਵਾਲੇ ਮੇਲੇ ਦੇ ਕਬੱਡੀ ਕੱਪ ਤੇ ਐਤਕੀਂ ਫੇਰ ਗੇਜੇ ਤੀਰ ਦਾ ਪਿੰਡ ਹਾਰ ਗਿਆ। ਹੁਣ ਇਹ
ਗੇਜੇ ਤੀਰ ਦੀ ਕਹਾਣੀ ਹੈ। ਉਹਦਾ ਨਾਂ ਤੀਰ ਆ, ਜਿਵੇਂ ਪਿੰਡ ਦੇ ਵਿੱਚ ਨਾਂ ਉਹ ਰੱਖ ਦਿੰਦੇ ਆ, ਹਨਾ। ਪਿੰਡ ਕਾਹਦਾ ਹਾਰਿਆ, ਸਮਝੋ ਗੇਜਾ ਤੀਰ ਹੀ ਹਾਰ ਗਿਆ। ਉਹਨੇ ਕਿਸੇ ਨਾਲ ਸ਼ਰਤ ਲਾਈ ਹੋਈ ਸੀ 500-500 ਰੁਪਏ ਦੀ, ਤੇ ਉਹਦਾ 500 ਰੁਪਏ ਦਾ ਕੁੰਡਾ ਹੋ ਗਿਆ। ਪੁੱਠੇ ਪੰਗੇ ਲੈਣ ਦੀ ਤਾਂ ਪਹਿਲੇ ਦਿਨੋਂ ਆਦਤ ਹੈ ਪਤੰਦਰ ਨੂੰ। ਪੈਸੇ ਹਾਰ ਕੇ ਪਿੰਡ ਵਾਲੀ ਟੀਮ ਨਾਲ ਜਿੱਦਣ ਲੱਗ ਪਿਆ। ਜਦੋਂ ਹਾਰ ਗਿਆ ਤੇ ਪਿੰਡ ਦੇ ਵਿੱਚ ਹੁੰਦੇ ਨਹੀਂ ਜਿਹੜੇ ਬੰਦੇ ਰੌਲਾ ਪਾਉਣ ਵਾਲੇ ਹੁੰਦੇ ਆ ਤੇ ਜਿਹੜੇ ਬੰਦੇ ਆਸੇ-ਪਾਸੇ ਖੜ੍ਹੇ ਕਹੀ ਜਾਂਦੇ, "ਊਈਂ ਹਾਰ ਗਏ ਯਾਰ ਤੁਸੀਂ, ਜ਼ੋਰ ਹੀ ਨਹੀਂ ਲਾਇਆ, ਤੁਹਾਨੂੰ ਪਤਾ ਹੀ ਨਹੀਂ ਐਂ ਲੱਤ ਫੜਨੀ ਹੁੰਦੀ ਆ, ਗੁੱਟ ਐਂ ਫੜਨਾ ਹੁੰਦਾ।" ਪਾਸੇ ਵਾਲੇ ਨਹੀਂ ਕਹੀ ਜਾਂਦੇ ਹੁੰਦੇ, ਉਹ ਗੇਜਾ ਤੀਰ। ਕਹਿੰਦਾ, "ਯਾਰ ਜੇ ਹਾਰਨਾ ਹੀ ਸੀ ਕਿਸੇ ਤਗੜੀ ਟੀਮ ਤੋਂ ਤਾਂ ਹਾਰਦੇ, ਜਮਾਂ ਖੇਹ ਕਰਤੀ ਯਾਰ। ਹੱਥ ਲਾ ਕੇ ਮੁੜਨਾ ਹੁੰਦਾ, ਟੱਚ ਮਾਰ ਕੇ ਗੋਲੀ ਵਾਂਗੂ ਵਾਪਸ ਪਾਲਿਆਂ ਤੇ। ਮਾੜਾ ਜਿਹਾ ਕਰੰਟ ਤਾਂ ਰੱਖਿਆ ਕਰੋ ਸਰੀਰਾਂ 'ਚ। ਆਹ ਜਿਹੜੇ 4 ਨੰਬਰ ਜੁੜੇ ਆ, ਉਹ ਵੀ ਸੱਪ ਵਾਂਗੂ ਢਿੱਡ ਰਗੜ ਰਗੜ ਕੇ ਢੇਰੀਆਂ ਤੇ ਪਹੁੰਚੇ ਆ।" ਗੇਜੇ ਤੀਰ ਦੀਆਂ ਗੱਲਾਂ ਸੁਣ ਕੇ ਕਾਲਾ ਕੌਂਤਕੀ ਵੀ ਭੜਕ ਉੱਠਿਆ। "ਤੂੰ ਪਾ ਕੇ ਵੇਖ ਲੈ ਰੇਡ, ਅਗਲਾ ਆਲੂ ਵਾਂਗੂ ਛਿੱਲਦਾ ਥਾਂ ਥਾਂ ਤੋਂ। ਗੱਲਾਂ ਕਰਨੀਆਂ ਸੌਖੀਆਂ ਨੇ, ਆ ਜੀਂ ਕੱਲ੍ਹ ਨੂੰ ਆਥਣੇ ਪਿੰਡ ਵਾਲੇ ਗਰਾਊਂਡ 'ਚ, ਲੱਗ ਜੂ ਪਤਾ ਗੋਲੀ ਵਾਲੇ ਟੱਚ ਦਾ।" ਗੇਜਾ ਤੀਰ ਖੰਭ ਮਾਰ ਗਿਆ। ਕਹਿੰਦਾ, "ਟੱਕਰਦੇ ਆਂ ਕੱਲ੍ਹ ਨੂੰ ਫਿਰ, ਲੱਗ ਜੂ ਪਤਾ।" ਗੇਜਾ ਤੀਰ ਤਾਂ ਲੰਘ ਗਿਆ। ਕਹਿੰਦਾ ਵੀ ਕੱਲ੍ਹ ਨੂੰ ਮਿਲਦੇ ਆਂ ਫਿਰ ਆਪਾਂ ਗਰਾਊਂਡ ਦੇ ਵਿੱਚ, ਲੱਗ ਜੂ ਪਤਾ। ਲੈ ਵੀ ਹੁਣ ਗੇਜਾ ਤੀਰ ਦਾ ਤੇ ਉਹਦਾ ਮੁਕਾਬਲਾ ਹੋਣਾ। ਪਿੰਡੇ ਤੋਂ ਮਿੱਟੀ ਝਾੜ ਕੇ ਕੱਪੜੇ ਪਾਉਂਦਾ ਹੋਇਆ ਕਾਲਾ ਕੌਂਤਕੀ ਟੌਂਟ ਮਾਰਦਾ ਬੋਲਿਆ, "ਆਹੋ, ਤਾਂ ਹੀ ਤੀਰ ਤੀਰ ਕਹਿੰਦੇ ਆ ਤੈਨੂੰ, ਪਤਾ ਤੇਰਾ ਵੱਡੇ ਗਾਮੇ ਪਹਿਲਵਾਨ ਦਾ, 50 ਕਿਲੋ ਵਜ਼ਨ ਨਹੀਂ, ਸਾਨੂੰ ਮੱਤਾਂ ਦਿੰਦਾ। ਕੱਲ੍ਹ ਨੂੰ ਟੋਕਰਾ ਲੈ ਆਵੀਂ," ਕਹਿੰਦਾ, "ਨਾਲ, ਤੁਰ ਕੇ ਤਾਂ ਤੂੰ ਜਾਂਦਾ ਨਹੀਂ ਗਰਾਊਂਡ 'ਚੋਂ।" ਅਗਲੇ ਦਿਨ ਸਾਰੇ ਖਿਡਾਰੀ ਗਰਾਊਂਡ 'ਚ ਬੈਠੇ ਗੱਲਾਂ ਕਰੀ ਜਾਂਦੇ ਆ। ਕੱਲ੍ਹ ਫੜ੍ਹ ਤਾਂ ਮਾਰ ਗਿਆ ਗੇਜਾ ਤੀਰ, ਪਰ ਅੱਜ ਆਉਂਦਾ ਨਹੀਂ। ਉਹ ਤਾਂ ਸ਼ਰਤ ਹਾਰਨ ਕਰਕੇ ਤੱਤੇ ਘਾਉ 'ਚ ਬੋਲ ਪਿਆ, "ਕਾਲਿਆ, ਪੰਜਾਬ 'ਚ ਇਹ ਗੱਲ ਆਮ ਹੈ, ਜਿਹੜੇ ਵੀ ਪਿੰਡ ਖੇਡਾਂ ਹੁੰਦੀਆਂ ਨੇ, ਟੂਰਨਾਮੈਂਟ ਦੀ ਸਮਾਪਤੀ ਤੋਂ ਅਗਲੇ ਦਿਨ ਬਥੇਰੇ ਆ ਜਾਂਦੇ ਆ ਖੇਡਣ, ਪਰ 15 ਕੁ ਦਿਨਾਂ ਬਾਅਦ ਫਿਰ ਉਹੀ ਰਹਿ ਜਾਂਦੇ ਆ ਜੋ ਅਸਲੀ ਖਿਡਾਰੀ ਹੁੰਦੇ ਆ। ਬਰਸਾਤੀ ਡੱਡੂ ਜਿਵੇਂ ਆਉਂਦੇ ਆ, ਉਵੇਂ ਹੀ ਗਾਇਬ ਹੋ ਜਾਂਦੇ ਆ।" ਸਾਰੇ ਅਜੇ ਇਹੀ ਗੱਲਾਂ ਕਰੀ ਜਾਂਦੇ ਸੀ ਕਿ ਉਹ ਨਹੀਂ ਆਉਂਦਾ, ਪਰ ਜਦੋਂ ਦੂਰੋਂ ਹੀ ਸਾਈਕਲ ਦੀਆਂ ਟੱਲੀਆਂ ਵਜਾਉਂਦੇ ਆਉਂਦੇ ਗੇਜੇ ਤੀਰ ਨੂੰ ਵੇਖਿਆ ਤਾਂ ਸਾਰੇ ਹੈਰਾਨ ਰਹਿ ਗਏ। ਇਹ ਨਹੀਂ ਟਲਦਾ ਅੱਜ ਥਾਪੜੇ ਖਾਣੇ ਬਿਨਾਂ। ਆਖਰ ਸਾਰਿਆਂ ਨੇ ਰਾਇ ਕਰ ਲਈ ਵੀ ਵੇਖੋ ਯਾਰ, ਇਹ ਤਾਂ ਹੈਗਾ ਮੈਂਟਲ ਬੰਦਾ, ਆਪਾਂ ਕਿਉਂ ਮਾਰਿਆਂ ਸੱਪ ਗਲੇ ਪਾਉਣਾ? ਜੇ ਗਰਾਊਂਡ 'ਚ ਉੜਕ ਕੇ ਵੀ ਗਿਰ ਗਿਆ ਤਾਂ ਮਰ ਜੂ, ਸਾਹ ਤਾਂ ਕਿਸ਼ਤਾਂ 'ਚ ਲੈਂਦਾ, ਐਵੇਂ ਕੋਈ ਵਿਪਤਾ ਖੜ੍ਹੀ ਹੋਊ, ਨਾਲੇ ਪਿੰਡ 'ਚ ਵੈਰ ਨੂੰ ਥਾਂ ਹੋ ਜੂ। ਇਹਨੂੰ ਭਜਾਈ ਜਾਇਓ ਸਾਰੇ ਜਣੇ, ਫੁੱਲ ਪੰਪ ਦਿਓ, ਇਹਦੀ ਗਿੱਚੀ ਟੂਰਨਾਮੈਂਟ ਤੇ ਕੁਟਾਵਾਂਗੇ, ਮੁੜ ਕੇ ਨਾ ਕਬੱਡੀ ਦਾ ਨਾਂ ਲਊ।
ਆਉਂਦੇ ਹੀ ਕੱਪੜੇ ਲਾਹ ਕੇ ਸਾਈਕਲ ਦੇ ਕੈਰੀਅਰ ਤੇ ਰੱਖ, ਟੇਕ ਕੇ ਮੱਥਾ ਵੜ ਗਿਆ ਗਰਾਊਂਡ 'ਚ। ਲੱਗ ਪਿਆ ਰੇਡਾਂ ਪਾਉਣ। ਟੱਚ ਮਾਰ ਕੇ ਢਾਹ ਢੇਰੀਆਂ ਤੋਂ ਪਾਰ, ਫੜੇ ਉਹਨੂੰ ਕੋਈ ਹੈ ਨਾ। ਗੇਜਾ ਤੀਰ ਉਤਲੀ ਹਵਾ 'ਚ, ਪਿੰਡੇ ਤੇ ਮਿੱਟੀ ਨਾ ਲੱਗਣ ਦੇਵੇ। ਸਾਰੇ ਪੰਪ ਦੇਈ ਜਾਣ, ਕਹਿੰਦੇ ਫੁਰਤੀ ਬਹੁਤ ਐ, ਉੱਡਣਾ ਤੀਰ ਐ ਉੱਡਣਾ। ਹੁਣ ਤੂੰ ਰੇਡਾਂ ਪਾਇਆ ਕਰੀਂ। ਕਾਲੇ ਕੂਲੇ ਵਰਗਿਆਂ ਨੂੰ ਤਾਂ ਆਪਾਂ ਪਾਣੀ ਪਿਆਉਣ ਤੇ ਰੱਖਾਂਗੇ, ਤੇਰੇ ਮੁਕਾਬਲੇ ਇਹ ਤਾਂ ਕੁਛ ਨਹੀਂ। 3-4 ਦਿਨਾਂ 'ਚ ਗੇਜਾ ਤੀਰ ਤਾਂ ਹਰਜੀਤ ਬਰਾੜ ਵਾਲੀ ਫੀਲਿੰਗ ਲੈਣ ਲੱਗ ਪਿਆ। ਜਾ ਕੇ ਟੱਚ ਮਾਰਿਆ ਕਰੇ, ਪੁੱਠਾ ਹੀ ਉਂਗਲਾਂ ਖੜ੍ਹੀਆਂ ਕਰਦਾ ਭੱਜਿਆ ਆਇਆ ਕਰੇ। ਸਾਰੇ ਕਹਿੰਦੇ, "ਵਾਹ ਓਏ ਗੇਜਿਆ, ਤੂੰ ਤਾਂ ਸੱਚੀਓਂ ਤੀਰ ਐ, ਪਿਛਾਂਹ ਨੂੰ ਵੀ ਫੁੱਲ ਭੱਜਦਾ ਐ।" ਛਕਾ ਤੀ ਹਵਾ ਵੀ ਗੇਜਾ ਤਾਂ ਬੈਕ ਵੀ ਫੋਰਡ ਵਾਂਗੂ ਫਰਾਟੇ ਮਾਰਦਾ ਜਾਂਦਾ ਐ, ਮਜ਼ਾਲ ਐ ਕੋਈ ਫੜ ਲੇ। ਥੋੜ੍ਹੇ ਚਿਰਾਂ 'ਚ ਹੀ ਗੇਜਾ ਤੀਰ ਝਾੜ ਲਿਆ ਝਾੜ ਤੇ। ਗੇਜਾ ਵੀ ਕਿਹਾ ਕਰੇ, ਵਜ਼ਨ ਦੀ ਕੋਈ ਗੱਲ ਗੁੱਲ ਨਹੀਂ ਹੁੰਦੀ, ਕਰੰਟ ਆਉਣਾ ਚਾਹੀਦਾ ਸਰੀਰ ਦੇ ਵਿੱਚ। ਫਿਰ ਕੁਝ ਕੁ ਦਿਨਾਂ ਬਾਅਦ ਚਲੇ ਗਏ ਟੂਰਨਾਮੈਂਟ ਤੇ। ਪਹਿਲਾ ਮੈਚ ਹੀ ਪਵਾ ਲਿਆ। ਟੀਮ ਵੀ ਚੋਟੀ ਦੀ ਅੱਗੇ। ਕਹਿੰਦੇ ਪਾ ਬਈ ਗੇਜਾ ਪਹਿਲੀ ਰੇਡ, 1.5 ਨੰਬਰ ਦਾ ਮਸਲਾ ਹੈ। ਗੇਜਾ ਤੀਰ ਵੀ ਚਾਂਭਲਿਆ ਫਿਰੇ ਵੀ ਨੰਬਰ ਤਾਂ ਵੱਟ ਤੇ ਹੈ। ਇੱਧਰ ਲੋਕ ਵੀ ਵੇਖਣ ਵੀ ਆਹ ਕਾਨੇ ਵਰਗੇ ਸਰੀਰ ਵਾਲਾ ਕਿੱਧਰ ਨੂੰ ਤੁਰ ਪਿਆ। ਪਹਿਲਾਂ ਤਾਂ ਸਭ ਨੂੰ ਐਵੇਂ ਸੀ ਵੀ ਪਾਣੀ ਪੂਣੀ ਪਿਲਾਉਣ ਵਾਲਾ ਹੈ, ਟੀਮ ਨਾਲ ਆਇਆ ਹੋਊ। ਫਿਰ ਪਤਾ ਲੱਗਿਆ ਵੀ ਮੇਨ ਰੇਡਰ ਹੈ। ਲੋਕਾਂ ਨੇ ਚੱਕ ਤੀਆਂ ਕੂਕਾਂ। ਫਿਰ ਕੀ ਸੀ, ਪਤੰਦਰ ਨੂੰ ਜੋਸ਼ ਹੀ ਬਾਹਲਾ ਸੀ। ਜਾਣ ਸਾਰ ਜਾਫੀ ਦੇ ਕੰਨ ਤੇ ਜੜਤਾ ਲੱਫੜ। ਕੇਰਾਂ ਤਾਂ ਜਾਫੀ ਵੀ ਭਮੱਤਰ ਜੇ ਗਿਆ, ਪਰ ਅਗਲੇ ਹੀ ਪਲ ਸੰਭਲ ਕੇ ਹੋ ਲਿਆ ਗੇਜੇ ਤੀਰ ਵੱਲ। ਗੇਜਾ ਤੀਰ ਵੀ ਸਿੱਧਾ ਨਹੀਂ ਭੱਜਿਆ, ਪਤੰਦਰ ਬੈਕ ਗੇਅਰ 'ਚ ਹੀ ਆਵੇ, ਉਂਗਲਾਂ ਖੜ੍ਹੀਆਂ ਕਰਦਾ। ਬਸ ਫੇਰ ਕੀ ਸੀ, ਜਾਫੀ ਵੀ ਮੂੰਹ ਹੀ ਮੂੰਹ ਕੁੱਟਦਾ ਆਵੇ, ਫੜੇ ਉਹ ਵੀ ਨਾ। 35-40 ਥੱਪੜ ਖਾਣ ਤੋਂ ਬਾਅਦ ਢੇਰੀਆਂ ਕੋਲ ਆ ਕੇ ਡਿੱਗ ਪਿਆ। ਕਹਿੰਦੇ ਦੰਦਲ ਪੈ ਗਈ। ਦੰਦਲ ਪੈਣ ਬਾਅਦ ਮੈਚ ਉੱਥੇ ਹੀ ਰੋਕਤਾ। ਡਿੱਗੇ ਪਏ ਦੇ ਹੱਥਾਂ ਪੈਰਾਂ ਤੇ ਲੱਗ ਪਏ ਨਾਲ ਦੀ ਨਾਲ ਮਾਲਸ਼ਾਂ ਕਰਨ। ਮੂੰਹ ਤੇ ਪਾਣੀ ਦੇ ਛਿੱਟੇ ਮਾਰੇ। ਦੋ ਤਿੰਨ ਜਣੇ ਹੀ ਸ਼ਰਟਾਂ ਨਾਲ ਝੱਲ ਮਾਰਨ ਲੱਗ ਪਏ। ਫੇਰ ਕਿਤੇ ਜਾ ਕੇ 8-10 ਮਿੰਟਾਂ ਬਾਅਦ ਹੋਸ਼ ਆਈ। ਉੱਠਣ ਸਾਰ ਰੈਫਰੀ ਨੂੰ ਕਹਿੰਦਾ, "ਨੰਬਰ ਦਾ ਕੀ ਬਣਿਆ?" ਅੱਗੋਂ ਰੈਫਰੀ ਵੀ ਬਾਹਲਾ ਕੱਬਾ ਸੀ। "ਜੱਦਾ ਨੰਬਰ ਦਾ, ਤੇਰੀ ਜਾਨ ਤਾਂ ਮਸਾਂ ਬਚੀ ਆ, ਕੱਪੜੇ ਪਾ ਲਾ ਚੁੱਪ ਕਰਕੇ।" ਇਹ ਸੀਗਾ ਗੇਜਾ ਤੀਰ। ਧੰਨਵਾਦ। ਇਹ ਕਿਤਾਬ ਜ਼ਰੂਰ ਪੜ੍ਹਿਓ, ਬਹੁਤ ਸੋਹਣੀ ਕਿਤਾਬ ਹੈ ਇੱਦਾਂ ਦੀ ਪਿੰਡ ਦੀਆਂ ਗੱਲਾਂ ਦੀ।